ਮੁੱਖ ਮੰਤਰੀ ਸਾਹਿਬ ਨੇ ਤਾਂ ਮੁਲਾਜ਼ਮਾਂ ਦੇ ਨਾਲ ਮੀਟਿੰਗਾਂ ਹੀ ਨਹੀਂ ਕੀਤੀਆਂ ਹੈ। ਇਸ ਕਰਕੇ ਜਿਹੜੇ ਅਪ- ਮੰਤਰੀ ਮੀਟਿੰਗਾਂ ਕਰਦੇ ਨੇ ਜਾਂ ਅਫਸਰਾਂ ਦੀ ਕਮੇਟੀ ਮੀਟਿੰਗ ਕਰਦੀ ਆ, ਉਹਨਾਂ ਕੋਲੇ ਨਾ ਤਾਂ ਕੋਈ ਫੈਸਲਾ ਲੈਣ ਦੀ ਤਾਕਤ ਆ ਤੇ ਨਾ ਹੀ ਉਹਨਾਂ ਦੀ ਕੋਈ ਇੱਛਾ ਸ਼ਕਤੀ ਆ ਕਿ ਉਹ ਕੋਈ ਫੈਸਲਾ ਲੈ ਸਕਣ। ਇਸ ਕਰਕੇ ਮੁਲਾਜ਼ਮ ਵਰਗ ਦੇ ਵਿੱਚ ਭਾਰੀ ਰੋਸ ਹੈਗਾ। ਇਸੇ ਕਰਕੇ, ਕਿਉਂਕਿ ਇੱਕ ਵੱਡਾ ਵਾਅਦਾ ਬਾਕੀ ਮਸਲਿਆਂ ਦੇ ਨਾਲ ਨਾਲੇ ਸਰਕਾਰ ਨੇ ਕੀਤਾ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਪਰ ਪੰਜਾਬ ਸਰਕਾਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਬਣੀ ਨੂੰ ਡੇਢ ਸਾਲ ਹੋ ਗਿਆ, ਇਹ ਤਾਂ ਨਹੀਂ ਲਾਗੂ ਕਰ ਸਕੇ, ਪਰ ਇਹਨਾਂ ਤੋਂ ਬਾਅਦ ਦੂ- ਦੂਜੀਆਂ ਸਟੇਟਾਂ ਨੇ, ਜਿੱਥੇ ਬਾਅਦ ਚ ਸਰਕਾਰਾਂ ਬਣੀਆਂ, ਉਹਨਾਂ ਨੇ ਵਾਅਦੇ ਕੀਤੇ ਸੀ, ਉੱਥੇ ਉਹ ਸਰਕਾਰਾਂ ਨੇ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ। ਇਸ ਕਰਕੇ ਆਮ ਆਦਮੀ ਪਾਰਟੀ ਦੇ ਕੀਤੇ ਵਾਅਦੇ ਨੇ ਅੱਜ ਉਹਨਾਂ ਤੇ ਇੱਕ ਸਵਾਲੀਆ ਚਿੰਨ੍ਹ ਖੜਿਆ।
ਜੋ ਵਿੱਤ ਮੰਤਰੀ ਹਰਪਾਲ ਸਿੰਘ ਜਾਂ ਜਾਂ ਆਪਾਂ ਇਹ ਨੋਟਿਸ ਕੀਤਾ ਗਿਆ ਸਰਕਾਰ ਨੇ, ਡੇਢ ਸਾਲ ਉੱਪਰ ਸਮਾਂ ਹੋ ਗਿਆ, ਵੀ ਉਹ ਤੇ ਕੋਈ ਆਸ ਕੀਤੀ ਜਾ ਸਕਦੀ ਆ?
ਦੇਖੋ ਜੀ, ਪੰਜਾਬ ਸਰਕਾਰ ਨੇ ਜਦੋਂ ਹਿਮਾਚਲ ਤੇ ਗੁਜਰਾਤ ਦੇ ਵਿੱਚ ਚੋਣਾਂ ਸੀ ਵਿਧਾਨ ਸਭਾ ਦੀਆਂ, ਉਸ ਸਮੇਂ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤਾ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ ਤੇ ਦੂਜੇ ਪਾਸੇ ਇੱਕ ਕਮ- ਕਮੇਟੀ ਬਣਾ ਦਿੱਤੀ ਐਸਓਪੀਸ ਤਿਆਰ ਕਰਨ ਵਾਸਤੇ ਕਿ ਇਹਦੇ ਸੰਬੰਧੀ ਉਹ ਜਿਹੜੇ ਨਿਯਮ ਤੇ ਤੇ ਸ਼ਰਤਾਂ ਨੇ ਉਹ ਤੈਅ ਕਰਨੇ ਨੇ। ਪਰ ਅਸੀਂ ਸਵਾਲ ਇਹ ਕਰਦੇ ਹਾਂ ਕਿ ਜੇ ਤਾਂ ਪੈਨਸ਼ਨ ਕੋਈ ਬਿਲਕੁਲ ਫਰੈਸ਼ ਕੰਮ ਹੋਵੇ, ਨਵਾਂ ਕੰਮ ਹੋਵੇ ਪੁਰਾਣੀ ਪੈਨਸ਼ਨ, ਫਿਰ ਤਾਂ ਕੋਈ ਉਹਦੇ ਲਈ ਕੋਈ ਨਿਯਮ ਬਣਾਉਣ ਦੀ ਜ਼ਰੂਰਤ ਆ। ਜਦੋਂ ਕਿ ਉੱਨੀ ਸੌ ਬਹੱਤਰ ਦੇ ਵਿੱਚ ਪੈਨਸ਼ਨ ਲਾਗੂ ਕੀਤੀ, ਉਹ ਸਮੇਂ ਦੇ ਬਣਾਏ ਹੋਏ ਨਿਯਮਾਂ ਦੇ ਤਹਿਤ ਅੱਜ ਵੀ ਪੰਜਾਬ ਦੇ ਮੁਲਾਜ਼ਮ ਪੁਰਾਣੀ ਪੈਨਸ਼ਨ ਦਾ ਹੱਕ ਲੈ ਰਹੇ ਨੇ। ਅੱਜ ਵੀ ਪੁਰਾਣੀ ਪੈਨਸ਼ਨ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਮੁਲਾਜ਼ਮਾਂ ਨੂੰ ਮਿਲ ਰਹੀ ਹੈ। ਉਹੀ ਨਿਯਮ ਜੇ ਸਾਡੇ ਤੇ ਲਾਗੂ ਕਰਨ ਤਾਂ ਆਟੋਮੈਟਿਕ ਉਹ ਅ, ਪੁਰਾਣੀ ਪੈਨਸ਼ਨ ਲਾਗੂ ਹੋ ਜਾਣੀ ਆ। ਸਰਕਾਰ
ਮੰਤਰੀਆਂ ਦੀ ਸਬ ਕਮੇਟੀ ਬਣੀ ਸੀ, ਉਹਦੀ ਕੋਈ ਰਿਪੋਰਟ ਅਜੇ ਤੱਕ ਜਨਤਕ ਹੋਈ ਹੈ ਤੇ ਨਾ ਹੀ ਮੁੱਖ ਸਕੱਤਰ ਦੀ ਅਗਵਾਈ 'ਚ ਬਣੀ ਕਮੇਟੀ ਦੀ ਕੋਈ ਰਿਪੋਰਟ ਹੈ ਜਿਹੜੀ ਉਹ ਅਜੇ ਤੱਕ ਜਨਤਕ ਹੋ ਸਕੀ ਹੈ ਤੇ ਸਰਕਾਰ ਵੱਲੋਂ ਜਾਂ ਵਿੱਤ ਵਿਭਾਗ ਵੱਲੋਂ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਸਮੂਹ ਮੁਲਾਜ਼ਮਾਂ 'ਚ ਰੋਸ ਹੈ ਸਰਕਾਰ ਪ੍ਰਤੀ ਕਿ ਜਿਹੜੀ ਮੰਗ ਅ, ਸਰਕਾਰ ਜਾਇਜ਼ ਮੰਨਦੀ ਸੀ ਸਾਡੀ ਚੋਣਾਂ ਤੋਂ ਪਹਿਲਾਂ, ਅੱਜ ਉਹ ਤੇ ਕੋਈ ਕਾਰਵਾਈ ਨਹੀਂ ਹੈ।
ਇੱਕ ਪਾਸੇ ਟੀਚਰ ਟੈਂਕੀ ਤੇ ਬੈਠੇ ਚਾਰ ਮਹੀਨੇ, ਕੀ ਕਾਰਨ ਟੈਂਕੀ ਤੇ ਬੈਠਣਾ ਉਹਨਾਂ ਦਾ?
ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਦੇ ਵਿੱਚ ਆਏ ਨੇ ਤਾਂ ਉਦੋਂ ਇਹ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਹੁਣ ਬਣ ਗਈ ਆ, ਹੁਣ ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਹੈਗਾ ਉਹ ਧਰਨਾ ਦੇਣ ਦੀ ਜਾਂ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪਊਗੀ। ਪਰ ਪਿਛਲੇ ਸਮੇਂ ਦੌਰਾਨ ਜਿਹੜੇ ਪੱਕੇ ਕਰਨ ਦੇ ਨਾਂ ਦੇ ਉੱਪਰ ਮੁਲਾਜ਼ਮਾਂ ਨਾਲ ਨਾਟਕ ਕੀਤਾ ਗਿਆ, ਉਹ ਇੰਨੇ ਕੁ ਵਾਰੀ ਪੱਕੇ ਹੋ ਚੁੱਕੇ ਆ ਕਿ ਹੁਣ ਉਹ ਆਪ ਹੀ ਕੱਚੇ ਆ। ਕਹਿਣ ਦਾ ਮਤਲਬ ਇਹ ਹੈ ਕਿ ਪਿਛਲੇ ਕਾਫੀ ਮਹੀਨਿਆਂ ਦੇ ਉੱਪਰ ਇੱਕ ਸਾਡਾ ਸਾਥੀ ਹੈਗਾ, ਉਹ ਟੈਂਕੀ ਦੇ ਉੱਪਰ ਮੁੱਖ ਮੰਤਰੀ ਰਿਹਾਇਸ਼ ਦੇ ਬਿਲਕੁਲ ਨਜ਼ਦੀਕ ਬੈਠਾ, ਪਰ ਅਜੇ ਤੱਕ ਉਹਦੀ ਜਿਹੜੀ ਸੁਣਵਾਈ ਹੈ ਨਾ ਤਾਂ ਕਦੇ ਪ੍ਰਸ਼ਾਸਨ ਵੱਲੋਂ ਇਸ ਤਰੀਕੇ ਦੀ ਹੋ ਸਕੀ ਹੈ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਸੰਤੁਸ਼ਟੀ ਹੋਵੇ ਕਿ ਸਾਨੂੰ ਜਿਹੜਾ ਪੱਕੇ ਕਰਨ ਵੱਲ ਸਰਕਾਰ ਵਧ ਰਹੀ ਹੈ, ਤੇ ਨਾ ਹੀ ਕਦੇ ਮੁੱਖ ਮੰਤਰੀ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਮੇਰੀ ਰਿਹਾਇਸ਼ ਦੇ ਵਿੱਚ, ਮੇਰੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਥੀ ਨੇ, ਮੁਲਾਜ਼ਮ ਸਾਥੀ ਨੇ ਜਿਹੜੇ ਟੈਂਕੀ ਤੇ ਬੈਠੇ ਆ, ਕਿ ਉਹਨਾਂ ਦੀ ਕੋਈ ਸਾਰ ਲਈ ਜਾ ਸਕੇ।
ਇੱਕ ਪਾਸੇ ਡੀਏ ਜਿਹੜਾ ਆਪਣਾ ਕੇਂਦਰ ਸਰਕਾਰ ਨਾਲੋਂ ਬਾਰਾਂ ਪਰਸੈਂਟ ਪਿੱਛੇ ਆ, ਕੇਂਦਰ ਚਾਲੀ ਪਰਸੈਂਟ ਤੇ ਆਪਣਾ ਚੌਂਤੀ ਪਰਸੈਂਟ, ਉਹਦੇ ਤੁਹਾਡੇ ਕੀ ਵਿਚਾਰ ਆ?
ਦੇਖੋ ਜੀ, ਚਾਹੀਦਾ ਤਾਂ ਸਰਕਾਰ ਨੂੰ ਇਹ ਸੀ ਕਿ ਉਹ ਆਪਣੇ ਮੁਲਾਜ਼ਮਾਂ ਨੂੰ ਸਮੇਂ-ਸਮੇਂ ਤੇ ਜਿਹੜਾ ਡੀਏ ਦੀਆਂ ਕਿਸ਼ਤਾਂ ਜਾਰੀ ਕਰਦੀ ਰਹੇ, ਪਰ ਕਾਫੀ ਸਮੇਂ ਤੋਂ ਬਾਅਦ ਇਹ ਚੀਜ਼ ਦੇਖਣ ਦੇ ਵਿੱਚ ਆਈ ਕਿ ਇਸ ਵਾਰੀ ਮੁਲਾਜ਼ਮਾਂ ਦੀ ਦੀਵਾਲੀ ਫਿੱਕੀ ਰਹੀ ਆ, ਖੁਸ਼ਕ ਰਹੀ ਆ। ਮੁਲਾਜ਼ਮਾਂ ਨੂੰ ਉਮੀਦ ਸੀ ਕਿ ਸਰਕਾਰ ਵੱਲੋਂ ਇਸ ਵਾਰੀ ਸ਼ਾਇਦ ਦੀਵਾਲੀ ਤੇ ਹੋ ਸਕਦਾ ਹੈ ਕੋਈ ਡੀਏ ਦੀ ਕਿਸ਼ਤ ਜਾਰੀ ਕਰ ਦਿੱਤੀ ਜਾਵੇ ਜਾਂ ਫਿਰ ਸੈਂਟਰ ਦੇ ਬਰਾਬਰ ਡੀਏ ਜਿਹੜਾ ਹੈਗਾ ਉਹ ਜਾਰੀ ਕਰ ਦਿੱਤਾ ਜਾਵੇ, ਪਰ ਇਸ ਸੰਬੰਧੀ ਵੀ ਅਜੇ ਤੱਕ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੱਕਿਆ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।